ਚੋਣਾਂ ਦੌਰਾਨ ਐਕਸ਼ਨ ਮੋਡ 'ਚ ਪੁਲਿਸ। ਸੁਲਤਾਨਪੁਰ ਲੋਧੀ ਪੁਲਿਸ 1 ਕਿੱਲੋ 15 ਗ੍ਰਾਮ ਹੈਰੋਇਨ ਅਤੇ ਮੋਟਰਸਾਈਕਲ ਸਮੇਤ ਇੱਕ ਵਿਅਕਤੀ ਕਾਬੂ। ਥਾਣਾ ਸੁਲਤਾਨਪੁਰ ਲੋਧੀ ਦੀ ਪੁਲਿਸ ਟੀਮ ਨੇ 1 ਕਿੱਲੋ 15 ਗ੍ਰਾਮ ਹੈਰੋਇਨ ਸਣੇ ਇੱਕ ਮੋਟਰਸਾਈਕਲ ਚਾਲਕ ਨੂੰ ਕਾਬੂ ਕੀਤਾ ਹੈ। ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਪੀਡੀ ਕਪੂਰਥਲਾ ਸਰਬਜੀਤ ਰਾਏ ਨੇ ਦੱਸਿਆ ਕਿ ਚੋਣਾਂ ਦੌਰਾਨ ਕੀਤੀ ਗਈ ਨਾਕਾਬੰਦੀ ਦੇ ਦੌਰਾਨ ਪੁਲਿਸ ਹੱਥ ਇਹ ਵੱਡੀ ਸਫਲਤਾ ਲੱਗੀ ਹੈ। ਆਰੋਪੀ ਦੇ ਖਿਲਾਫ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਅਤੇ ਉਸ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਹੈ। ਦੱਸ ਦਈਏ ਕਿ ਚੋਣਾਂ ਦੇ ਮੱਦੇਨਜ਼ਰ ਪੁਲਿਸ ਐਕਸ਼ਨ ਮੋਡ ਵਿੱਚ ਦਿਖਾਈ ਦੇ ਰਹੀ ਹੈ। ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਇਹ ਕੱਲ ਈਵਨਿੰਗ ਟਾਈਮ ਡੀਐਸਪੀ ਸੁਲਤਾਨਪੁਰ ਲੋਧੀ ਦੀ ਅਗਵਾਈ ਹੇਠ ਐਸਐਚਓ ਸੁਲਤਾਨਪੁਰ ਲੋਧੀ ਹਰਗੁਰਦੇਵ ਉਹਨਾਂ ਨੇ ਇੱਕ ਬੰਦੇ ਨੂੰ ਇੰਟਰਸੈਪਟ ਕੀਤਾ ਸੀ ਬੂਸੋਵਾਲ ਰੋਡ ਤੋਂ। ਉਹਦੇ ਕੋਲੋਂ ਚੈਕਿੰਗ ਕਰਨ ਤੇ 1 ਕਿਲੋ ਤੇ 15 ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਹੋਈ ਹੈ। ਉਹਦੇ ਤਹਿਤ ਅਸੀਂ ਕੇਸ ਰਜਿਸਟਰ ਕੀਤਾ ਹੈ ਇੱਥੇ ਸੁਲਤਾਨਪੁਰ ਲੋਧੀ ਵਿੱਚ। ਇਹਦਾ ਨਾਮ ਬੰਦੇ ਦਾ ਨਵਜੋਤ ਹੈਗਾ ਤੇ ਬੇਸਿਕਲੀ ਇਹ ਪਿੱਦੀ ਪਿੰਡ ਦਾ ਰਹਿਣ ਵਾਲਾ ਹੈਗਾ ਤਰਨਤਾਰਨ ਦਾ, ਤੇ ਇਹਦੀ ਕੋਈ 26 ਦੇ ਲਗਭਗ ਏਜ ਹੈਗੀ ਹੈ ਔਰ ਇਹ ਉੱਥੋਂ ਲੈ ਕੇ ਆਇਆ ਸੀ, ਡਿਲੀਵਰੀ ਦੇਣੀ ਸੀ ਇਹਨੇ ਕਿਸੇ ਨੂੰ ਇੱਥੇ, ਤੇ ਉਹਦੇ ਦਰਮਿਆਨ ਹੀ ਇਹਨੂੰ ਇੰਟਰਸੈਪਟ ਕੀਤਾ ਸਾਡੀ ਪੁਲਿਸ ਨੇ ਔਰ ਇੱਥੇ ਅਸੀਂ ਕੇਸ ਰਜਿਸਟਰ ਕੀਤਾ। ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਅਸੀਂ ਕਰ ਰਹੇ ਹਾਂ।
ਪਤਾ ਲੱਗ ਸਕਿਆ ਕਿ ਡਿਲੀਵਰੀ ਜਿਸ ਨੂੰ ਦੇਣਾ ਸੀ, ਉਹ ਕੌਣ ਸ਼ਖਸ ਸੀਗਾ ਜਾਂ ਕਿੱਥੋਂ ਦਾ ਸੀ?
ਉਹਦਾ ਹਾਂਜੀ ਪਤਾ ਹੈ ਸਾਨੂੰ, ਪਰ ਥੋੜਾ ਜਿਹਾ ਉੱਤੇ ਵਰਕ ਅਸੀਂ ਕਰ ਰਹੇ ਹਾਂ, ਤੋ ਇਸ ਕਰਕੇ ਡਿਸਕਲੋਜ਼ ਨਹੀਂ ਕਰ ਸਕਦੇ। ਤੇ ਉਹਦਾ ਵਰਕ ਉੱਤੇ ਚੱਲ ਰਿਹਾ ਸਾਡਾ ਵੀ ਉਹਨੂੰ ਵੀ ਅਸੀਂ ਨੈਬ ਕਰੀਏ ਤਾਂ ਉਹ ਤੋਂ ਵੀ ਪਤਾ ਕਰੀਏ ਵੀ ਕੀ ਇਹੋ ਸਾਰਾ ਹੈਗਾ ਸਾਰਾ।
ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ?
ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਚੈੱਕ ਕੀਤਾ। ਬਾਕੀ ਫਿਰ ਵੀ ਕਿਉਂਕਿ ਹੁਣ ਇਹਦੇ ਅਰੈਸਟ ਪਾਈ ਹੈ, ਇਹਦਾ 12 ਤਰੀਕ ਤੱਕ ਸਾਡੇ ਕੋਲ ਪੁਲਿਸ ਰਿਮਾਂਡ ਹੈ, ਤੇ ਉਹਦੇ ਦਰਮਿਆਨ ਕੋ ਪੁਲਿਸ ਜਿਹੜੀ ਅਸੀਂ ਰਿਮਾਂਡ 'ਚ ਪੁੱਛਗਿੱਛ ਕਰਾਂਗੇ ਉਹ।
ਹੋਰ ਵੀ ਲੋਕ ਸ਼ਾਮਲ
ਕਿਸ ਚੀਜ਼ ਤੇ ਆ ਰਿਹਾ ਸੀਗਾ?
ਮੋਟਰਸਾਈਕਲ।
ਹੋਰ ਵੀ ਲੋਕ ਸ਼ਾਮਲ ਨੇ?
ਹਾਂ, ਉਹ ਸਾਰਾ ਅਸੀਂ ਇੱਥੋਂ ਪੁਲਿਸ ਰਿਮਾਂਡ ਲਿਆ ਤਾਂ ਪੁੱਛਗਿੱਛ ਕਰ ਰਹੇ ਹਾਂ। ਬੇਸਿਕਲੀ ਇਹਦਾ ਇਹ ਪਤਾ ਲੱਗਿਆ ਵੀ ਇਹਦਾ ਜੀਜਾ ਹੈ ਇੱਕ, ਉਹ ਉੱਥੇ ਨਸ਼ੇ ਦਾ ਕੰਮ ਕਰਦਾ ਹੈਗਾ, ਉਹਨੇ ਇਹਨੂੰ ਭੇਜਿਆ ਸੀਗਾ। ਉਹ ਸਾਰਾ ਅਸੀਂ ਇਹਦੀ ਕੋਸ਼ਿਸ਼ ਕਰਕੇ ਕਰਾਂਗੇ ਪੜਤਾਲ ਵੀ ਉਹ ਹੈ ਕਿੱਥੇ।
ਜਿਹੜੀ ਨਾਕੇਬੰਦੀ ਸੀਗੀ, ਇਹ ਚੋਣਾਂ ਦੇ ਦੌਰਾਨ ਕੋਈ ਸੰਬੰਧਿਤ ਨਾਲ ਸੀਗੀ ਜਾਂ ਇੱਕ ਰੂਟੀਨ ਚੈੱਕ?
ਬੂਸਾ। ਨਹੀਂ, ਇਹ ਕਿਉਂਕਿ ਇਲੈਕਸ਼ਨ ਦੇ ਦਰਮਿਆਨ ਤਾਂ ਥੋੜਾ ਜਿਹਾ ਪ੍ਰੋਐਕਟਿਵ ਪੁਲਿਸ ਹੁੰਦੀ ਹੈ ਤੇ ਉਹਦੇ ਤਹਿਤ ਹੀ ਇਹ ਸਾਰਾ ਚੱਲ ਰਿਹਾ ਸੀਗਾ ਆਪਰੇਸ਼ਨ ਜਿਹੜਾ ਹੈਗਾ। ਆਪਾਂ ਨਾਕੇ ਵਗੈਰਾ ਥੋੜਾ ਜਿਹਾ ਪੁਲਿਸ ਨੂੰ ਪ੍ਰੋਐਕਟਿਵ ਕੀਤਾ ਹੈਗਾ ਤੇ ਇਹਦੇ ਤਹਿਤ ਅਸੀਂ ਐਕਸਾਈਜ਼ ਤੇ ਵੀ ਕਾਫੀ ਵਰਕ ਕੀਤਾ ਹੈਗਾ। ਹੁਣ ਥੋੜੇ ਚਿਰਾਂ ਚ 22 ਕੇਸ ਰਜਿਸਟਰ ਕੀਤੇ ਹੈਗੇ ਆ ਜਦੋਂ ਦਾ ਕੋਡ ਲੱਗਾ ਹੈਗਾ। ਉਹਦੇ ਤਹਿਤ ਕਾਫੀ ਵੱਡੀ ਮਾਤਰਾ ਵਿੱਚ ਲਾਹਣ ਜਾਂ ਚਾਲੂ ਭੱਠੀ ਹੈਗੀ ਹੈ ਜਾਂ ਨਜਾਇਜ਼ ਸ਼ਰਾਬ ਜਿਹੜੀ ਹੈ ਉਹ ਵੀ ਬਰਾਮਦ ਕੀਤੀ ਹੈ, ਸਪੈਸ਼ਲੀ ਇੱਥੇ ਸੁਲਤਾਨਪੁਰ ਲੋਧੀ ਦੇ ਏਰੀਆ, ਜਿਹੜਾ ਮੰਡ ਏਰੀਆ ਆਪਣਾ ਲੱਗਦਾ ਹੈਗਾ।
ਤੇ ਉਹ 'ਤੇ ਅਸੀਂ ਹੋਰ ਵੀ ਵਰਕ ਕਰ ਰਹੇ ਹਾਂ। ਡਰੋਨ ਦੀ ਸਹਾਇਤਾ ਦੇ ਨਾਲ ਇਹ ਸਾਰਾ ਆਪਰੇਸ਼ਨ ਜਿਹੜਾ ਅਸੀਂ ਚਲਾ ਰਹੇ ਹਾਂ ਐਕਸਾਈਜ਼ ਡਿਪਾਰਟਮੈਂਟ ਨੂੰ ਨਾਲ ਲੈ ਕੇ।
ਆਰੋਪੀ ਦਾ ਨਾਮ ਕੀ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਸੀ?
ਨਵਜੋਤ ਹੈ ਮੁੰਡਾ, ਪਿੱਦੀ ਦਾ ਰਹਿਣ ਵਾਲਾ, ਪਿੰਡ ਪਿੱਦੀ ਹੈ। ਤੇ ਤਰਨਤਾਰਨ ਜ਼ਿਲ੍ਹੇ ਦਾ।
ਤਰਨਤਾਰਨ ਜ਼ਿਲ੍ਹੇ ਦੇ ਨਾਲ ਸੀ। ਤੇ ਹੁਣ ਤੱਕ ਦੀ ਪੁੱਛਗਿੱਛ 'ਚ ਕੋਈ ਸਾਹਮਣੇ ਆਇਆ ਕਿ?
ਹਾਂਜੀ, ਇਹੀ ਦੱਸਿਆ ਜਿਹੜਾ ਤੁਹਾਨੂੰ ਮੈਂ ਦੱਸਿਆ ਹੈਗਾ। ਬਾਕੀ ਇਹਦੀ ਪੁਲਿਸ ਰਿਮਾਂਡ ਅਸੀਂ ਲਿਆ 12 ਤਰੀਕ ਤੱਕ ਤੇ ਇਹਦੇ ਫਰਦਰ ਹੋਰ ਅਸੀਂ ਪੁੱਛਗਿੱਛ ਕਰ ਰਹੇ ਹਾਂ। Thank you.